ਚਾਹੇ ਅਸੀਂ ਗੱਲ ਕਰ ਲਈਏ ਲਾਲ ਚੰਦ ਜੀ ਦੀ, ਬਲਕਾਰ ਜੀ ਦੀ, ਤੇ ਹੁਣ ਜੋ ਮੈਨੂੰ ਟਾਰਗੇਟ ਕੀਤਾ ਗਿਆ, ਮੈਂ ਕਹੂੰਗਾ ਕਿ ਇੱਕ ਸੋਚੀ ਸਮਝੀ ਇੱਕ ਚਾਲ ਆ ਐਸਸੀ ਭਾਈਚਾਰਾ ਦੇ ਲੀਡਰਾਂ ਨੂੰ, ਐਮਐਲਏ, ਮੰਤਰੀ ਸਾਹਿਬਾਨਾਂ ਨੂੰ ਕਿੱਦਾਂ ਅਸੀਂ ਟਾਰਗੇਟ ਕਰਕੇ ਅਸੀਂ ਆਪਾਂ ਉਹਨਾਂ ਨੂੰ ਪਿੱਛੇ ਕਰੀਏ। ਤੇ ਸਭ ਤੋਂ ਵੱਡੀ ਗੱਲ ਮੈਂ ਕਹੂੰਗਾ ਕਿ ਚਲੋ ਮੇਰੀ ਕੋਈ ਗੱਲ ਨਹੀਂ, ਮੇਰਾ ਪੋਲੀਟੀਕਲ ਕਰੀਅਰ ਕੋਈ ਗੱਲ ਨਹੀਂ, ਮੇਰਾ ਪਰਸਨਲ ਕਰੀਅਰ ਕੋਈ ਗੱਲ ਨਹੀਂ, ਪਰ ਜੋ ਫੋਟੋ ਵਿੱਚ ਤੁਸੀਂ ਦੇਖੋਗੇ, ਇੱਕ ਲੇਡੀ ਦਾ ਉਹਦੀ ਇੱਕ ਫੋਟੋ ਨੂੰ ਐਡਿਟ ਕਰਕੇ ਜੋ ਅੱਜ ਕੱਲ੍ਹ ਦੇ ਟੂਲਸ ਚੱਲ ਰਹੇ ਨੇ ਸਾਰੇ, ਉਹ ਮੇਰੇ ਨਾਲ ਜੋੜਿਆ ਗਿਆ। ਉਹ ਬੜੀ, ਮੈਂ ਕਹੂੰਗਾ ਕਿ ਬੜੀ ਸ਼ਰਮਨਾਕ ਹੈਗੀ ਹੈ, ਬੜੀ ਲੋ ਲੈਵਲ ਦੀ ਪੋਲਿਟਿਕਸ ਹੈਗੀ ਆ। ਤੇ ਮੈਂ ਕਦੀ ਨਹੀਂ ਸੋਚਿਆ ਸੀਗਾ ਕਿ ਸਾਨੂੰ ਇਹੋ ਜਿਹੇ ਦਿਨ ਵੀ ਦੇਖਣੇ ਪੈਣਗੇ ਕਿ ਉਹ ਸ਼ਖਸ ਜਿਹਨੇ ਫੋਟੋ ਪਾਈ ਆ, ਉਹ ਕਿਸੇ ਦੀ ਧੀ ਆ, ਕਿਸੇ ਦੀ ਭੈਣ ਆ, ਕਿਸੇ ਦੀ ਮਾਂ ਹੋਵੇਗੀ। ਉਹਨੂੰ ਜਾਣਦੇ ਵੀ ਨਹੀਂ ਹੋਣਗੇ, ਇਹ ਵੀ ਪੱਕੀ ਗੱਲ ਹੈਗੀ ਆ। ਤੇ ਤੁਸੀਂ ਬੜੇ ਆਰਾਮ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਇਦਾਂ ਸੈਲੀਬ੍ਰੇਟ ਕਰ ਰਹੇ ਹੋ, ਜਿਸ ਦਾ ਕਿਸੇ ਕੋਲ ਕੋਈ ਜਵਾਬ ਨਹੀਂ ਕੋਈ। ਇੱਕ ਅਪਮਾਨ ਹੈਗਾ ਇਹ ਇੱਕ ਨਾਰੀ ਜਾਤੀ ਦਾ, ਔਰਤ ਜਾਤੀ ਦਾ। ਉਸ ਸ਼ਖਸ ਦੀ ਇਹੋ ਜਿਹੀ ਮਾਨਸਿਕਤਾ ਹੋਏਗੀ ਜਿਹੜੇ ਆਪਣੇ ਆਪ ਨੂੰ ਇੱਕ ਵੱਡੇ ਲੀਡਰ ਕਹਿਲਾਉਂਦੇ ਨੇ, ਆਪਣੇ ਆਪ ਨੂੰ ਜਰਨੈਲ ਕਹਿਲਾਉਂਦੇ ਨੇ, ਆਪਣੇ ਆਪ ਨੂੰ ਬੜੇ ਸੂਝਵਾਨ ਤੇ ਸਮਝਦਾਰ ਕਹਿਲਾਉਂਦੇ ਨੇ, ਆਪਣੇ ਆਪ ਨੂੰ ਅਖਵਾਉਂਦੇ ਨੇ। ਤੇ ਜੇ ਉਹ ਆਪਣਾ ਉਹ ਸਮਝਦੇ ਨੇ ਕਿ ਇਹ ਇਹੋ ਜਿਹੀਆਂ ਫੋਟੋਜ਼ ਪਾ ਕੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ, ਖਾਸ ਕਰਕੇ ਲੇਡੀਜ਼ ਦੀਆਂ, ਔਰਤਾਂ ਦੀਆਂ, ਜੇ ਉਹਨਾਂ ਦਾ ਰਾਜਨੀਤਿਕ ਕੱਦ 'ਚ ਵਾਧਾ ਹੁੰਦਾ ਆ, ਤਾਂ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ।
ਤੇ ਮੈਂ ਇਹੋ ਜਿਹੀਆਂ ਬਹੁਤ ਮੁਬਾਰਕਾਂ ਦਿੰਦਾ ਉਹਨਾਂ ਨੂੰ ਮੈਂ ਕਿ ਇਸ ਸੋਚ ਦੇ ਮਾਲਕ ਨੇ ਉਹ, ਜਿਹੜੇ ਕਹਿਲਾਂਦੇ ਨੇ ਕਿ ਸਾਡੀ ਇਹ ਇੱਥੋਂ ਦੀ ਜੱਦੀ ਪਾਰਟੀ ਨੇ, ਖੇਤਰੀ ਪਾਰਟੀ ਇਹ, ਤੇ ਅਸੀਂ ਇਹੋ ਜਿਹਾ ਰਿਸਪੈਕਟ, ਇਹੋ ਜਿਹਾ ਸਨਮਾਨ ਅਸੀਂ ਉਹਨਾਂ ਵੱਲੋਂ ਆਪਣੀਆਂ ਮਾਵਾਂ, ਭੈਣਾਂ, ਧੀਆਂ ਵਾਸਤੇ ਅਸੀਂ ਭਾਲਦੇ ਹਾਂ। ਕੋਈ ਹੈ ਜਵਾਬ ਉਹਨਾਂ ਕੋਲ? ਇਹ ਇਸ ਨਿਊਜ਼ ਦੇ ਨਾਲ ਮੈਂ ਕਹੂੰਗਾ ਕਿ ਬਹੁਤ ਵੱਡੀ ਠੇਸ ਪਹੁੰਚੀ ਆ ਔਰਤ ਜਾਤੀ ਨੂੰ, ਸਾਡੇ ਐਸਸੀ ਸਮਾਜ, ਐਸਸੀ ਭਾਈਚਾਰੇ ਨੂੰ, ਤੇ ਈਵਨ ਸਾਡੀ ਜਿਹੜੀ ਮੈਡੀਕਲ ਫੈਕਲਟੀ ਹੈਗੀ ਆ, ਮੈਡੀਕਲ ਫਰਟਰਨਿਟੀ ਹੈਗੀ ਆ, ਕਿ ਉਹ ਇਹੋ ਜਿਹੀਆਂ ਹਰਕਤਾਂ, ਇਹੋ ਜਿਹੀਆਂ ਸਾਜ਼ਿਸ਼ਾਂ ਸਿਰਫ ਖਬਰਾਂ 'ਚ ਰਹਿਣ ਲਈ ਕਰਨਗੇ, ਅਸੀਂ ਉਹ ਉਹਨਾਂ ਕੋਲ ਐਕਸਪੈਕਟ ਨਹੀਂ ਕਰਦੇ ਆ ਕਿ ਉਹ ਇਸ ਲੈਵਲ ਤੇ ਉਹ ਆ ਜਾਣਗੇ ਉਹ। ਹਾਲਾਂਕਿ ਮੇਰਾ ਕੋਈ ਮਨ ਨਹੀਂ ਸੀ ਅੱਜ ਆਉਣ ਦਾ ਇੱਥੇ ਪ੍ਰੈਸ ਕਾਨਫਰੰਸ ਕਰਨ ਦਾ। ਮੇਰੀ ਪਰਿਵਾਰ ਵਿੱਚ ਮੇਰੀ ਵਾਈਫ ਨੇ ਕਿਹਾ ਕਿ ਤੁਸੀਂ ਛੱਡੋ, ਕੀ ਕਰਨਾ ਜਾ ਕੇ। ਮੇਰੇ ਕੋਲ ਦੋ ਬੱਚੇ ਨੇ ਮੇਰੇ, ਇੱਕ 5 ਈਅਰ ਓਲਡ, ਇੱਕ 3 ਈਅਰ ਓਲਡ ਗਰਲ ਹੈ। ਐਂਡ ਉਹਨਾਂ ਦੇ ਮਨ ਤੇ ਕੀ ਬੀਤੂਗੀ, ਦੱਸੋ ਭਲਾ। ਤੁਸੀਂ ਸ਼ਰੇਆਮ, ਖੁੱਲ੍ਹੇਆਮ ਤੁਸੀਂ ਇਹੋ ਸਾਡੇ ਸਮਾਜ, ਸਾਡੇ ਪਰਿਵਾਰਾਂ 'ਚ ਤੁਸੀਂ ਸੁਨੇਹਾ ਲਾ ਰਹੇ ਹੋ। ਇਹ ਉਮੀਦਾਂ ਸਾਡੀਆਂ ਤੁਹਾਡੇ ਕੋਲ? ਤੁਸੀਂ ਗੱਲ ਕਰੋ, ਤੁਸੀਂ ਕੰਮ ਦੀ ਗੱਲ ਕਰੋ, ਵਿਕਾਸ ਦੀ ਗੱਲ ਕਰੋ, ਤੁਸੀਂ ਕੋਈ ਮੁੱਦਿਆਂ ਦੀ ਗੱਲ ਕਰੋ ਤੁਸੀਂ, ਕਿ ਹੁਣ ਤੁਸੀਂ ਹੁਣ ਲੋਕਾਂ ਦੇ ਪਰਿਵਾਰਾਂ ਦੇ ਬੈੱਡਰੂਮ 'ਚ ਵੜ ਜਾਣਾ ਤੁਸੀਂ ਹੁਣ। ਕੋਈ ਕਿਸੇ ਦੀ ਕੋਈ ਪਰਸਨਲ ਲਾਈਫ ਨਹੀਂ ਹੈਗੀ? ਅਸੀਂ ਕਿੱਥੇ ਖੜੇ ਹਾਂ ਆਪਾਂ? ਅਸੀਂ ਕਾਹਦੀ ਲੜਾਈ ਲੜ ਰਹੇ ਹਾਂ ਆਪਾਂ, ਦੱਸੋ ਮੈਨੂੰ। ਬੜਾ ਸੁਣਿਆ ਉਹਨਾਂ ਬਾਰੇ, ਬੜਾ ਅਸੀਂ ਦੱਸਿਆ ਸਾਨੂੰ ਕਿ ਗੁਰੂ ਮਹਾਰਾਜ ਦੇ ਬੜੇ ਪ੍ਰੇਮੀ ਨੇ, ਗੁਰਬਾਣੀ ਪੜ੍ਹਦੇ ਨੇ, ਸਵੇਰੇ ਗੁਰਬਾਣੀ ਪੜ੍ਹਦੇ ਨੇ ਤੇ ਸ਼ਾਮ ਨੂੰ ਆਹ ਕੰਮ ਕਰਦੇ ਨੇ।
ਕੀ ਇਹ ਕਲੰਕ ਨਹੀਂ ਸਿੱਖ ਧਰਮ ਤੇ? ਇਹ ਬੋਝ ਨਹੀਂ ਗੁਰੂ ਨਗਰੀ ਗੁਰੂ ਰਾਮਦਾਸ ਦੀ ਧਰਤੀ ਤੇ? ਕਿ ਇਹ ਸਾਨੂੰ ਗੁਰੂ ਸਾਹਿਬਾਨਾਂ ਨੇ, ਗੁਰਬਾਣੀ ਨੇ ਸਿਖਾਇਆ, ਉਹ ਜਦ ਲਿਖਿਆ ਦੱਸਿਆ ਉਹਦੇ ਵਿੱਚ ਕਿ ਅਸੀਂ ਧੀਆਂ ਭੈਣਾਂ ਦੀ ਆਪਾਂ ਉਹਨਾਂ ਦੀ ਇੱਜ਼ਤ ਨੂੰ ਏਦਾਂ ਰੋਲੀਏ ਆਪਾਂ? ਸੋ ਬੜੇ ਹੀ ਦੁਖਦਾਇਕ ਇਹ ਮਸਲਾ ਹੈਗਾ, ਬੜੀ ਜੋ ਇਵੈਂਟ ਹੋਇਆ ਹੈਗਾ। ਅੱਜ ਤੋਂ ਬਾਅਦ ਮੈਂ ਕਹੂੰਗਾ ਕਿ ਤਰੀਕ ਯਾਦ ਰੱਖ ਲੈਣ, 18 ਜੂਨ 2025, ਕਿ ਅੱਜ ਤੋਂ ਬਾਅਦ ਰਵਜੋਤ ਨੇ ਫੁੱਲ ਸਟਾਪ ਲਾਤਾ ਤੁਹਾਡੇ ਤੇ। ਫਿਰ ਨਾ ਕਹਿਓ ਦੱਸਿਆ ਨਹੀਂ। ਬੜੇ ਦੁਖੀ ਹਿਰਦੇ ਨਾਲ ਮੈਂ ਬੈਠਾ ਇੱਥੇ, ਨਹੀਂ ਤਾਂ ਮੈਂ ਇੰਨਾ ਬੋਲਦਾ ਨਹੀਂ ਹੁੰਦਾ। ਬਹੁਤ ਘੱਟ ਗੱਲ ਕਰੀਦੀ ਹੈ, ਬਹੁਤ ਨਾਪ ਤੋਲ ਕੇ ਅਸੀਂ ਗੱਲ ਕਰੀਦੀ ਆ। ਤੇ you can understand ਕਿ ਅਸੀਂ ਕਿੰਨੇ ਦੁਖੀ ਆ, ਮੇਰਾ ਪਰਿਵਾਰ ਕਿੰਨਾ ਦੁਖੀ ਆ, ਜਿਹੜੇ ਸਾਡੇ ਜਾਣਕਾਰ ਨੇ ਉਹ ਕਿੰਨੇ ਦੁਖੀ ਨੇ। ਅੱਜ ਜਿਹੜੀ ਪੀਸੀ ਇਸੇ ਮੁੱਦੇ 'ਤੇ ਰੱਖੀ ਹੈ ਕਿ ਜਿਹੜੀ ਮੇਰੀ ਫੋਟੋ ਦੇ ਨਾਲ ਇੱਕ ਲੇਡੀ ਦੀ ਫੋਟੋ, ਜੋ ਕਿ ਮੇਰੇ ਪਹਿਲਾਂ ਉਹ ਐਕਸ ਵਾਈਫ ਸੀਗੇ, ਉਹਨਾਂ ਦੀ ਫੋਟੋ ਨੂੰ ਐਡਿਟ ਕਰਕੇ ਮੇਰੇ ਨਾਲ ਜੋੜ ਕੇ, ਕੀ ਕਹਿੰਦੇ, ਇਹਨੂੰ ਸਰਕੂਲੇਟ ਕੀਤਾ ਜਾ ਰਿਹਾ ਹੈਗਾ। ਤੇ ਇਹਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈਗਾ ਤੇ ਉਸ ਲੜਕੀ ਦਾ ਪਰਿਵਾਰ, ਚਲੋ ਜਿੱਥੇ ਵੀ ਹੋਏਗੀ, ਸੁੱਖ ਸਾਂਦ ਹੋਏਗੀ, ਰਾਜੀ ਖੁਸ਼ੀ ਹੋਊਗੀ। ਤੇ ਜੇ ਉਹਨੂੰ ਇਹ ਖਬਰ ਪਹੁੰਚੇ ਤੇ ਉਹ ਤੇ ਕੀ ਬੀਤਦੀ ਹੋਊਗੀ, ਉਹਦਾ ਕੀ ਕਸੂਰ ਹੈ ਦੱਸੋ? ਜੇ ਲੜਾਈ ਲੜਨੀ ਤੁਸੀਂ ਮੇਰੇ ਨਾਲ ਲੜੋ, ਤੁਸੀਂ ਮੈਨੂੰ ਸੁਨੇਹਾ ਲਾਓ ਤੁਸੀਂ, ਤੇ ਉਹਦਾ ਵਿਚਾਰੀ ਦਾ ਕੀ ਕਸੂਰ ਹੈ ਦੱਸੋ? ਕਿਉਂ ਤੁਸੀਂ ਇੰਨੀ ਕਾਇਰਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ, ਮਾਵਾਂ, ਭੈਣਾਂ, ਧੀਆਂ ਨੂੰ ਤੁਸੀਂ ਟਾਰਗੇਟ ਕਰਨਾ ਸ਼ੁਰੂ ਕਰਤਾ ਤੁਸੀਂ? ਸੋ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਤੇ ਫੈਸਲਾ ਮੈਂ ਲੋਕਾਂ ਦੀ ਕਚਹਿਰੀ 'ਚ ਤੇ ਰੱਬ ਦੀ ਕਚਹਿਰੀ 'ਚ ਰੱਖ ਰਿਹਾ ਤੇ ਮੈਨੂੰ ਪੂਰਾ ਵਿਸ਼ਵਾਸ ਆਪਣੇ ਰੱਬ ਤੇ ਕਿ ਜ਼ਰੂਰ ਸਾਨੂੰ ਇਨਸਾਫ ਦਿਵਾਉਣਗੇ। ਸੋ ਇਹਨਾਂ ਸ਼ਬਦਾਂ ਰਾਹੀਂ ਮੈਂ ਤੁਹਾਡਾ ਸਾਰਿਆਂ ਦੇ ਇੱਥੇ ਪਹੁੰਚੇ ਤੇ ਇੱਕ ਵਾਰੀ ਫਿਰ ਮੈਂ ਤੁਹਾਡਾ ਸਵਾਗਤ ਕਰਦਾ, ਦਿਲੋਂ ਤੁਹਾਡਾ ਧੰਨਵਾਦ ਕਰਦਾ ਕਿ ਬੜੇ ਸ਼ਾਰਟ ਸੱਦੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਮੰਤਰੀ ਸਾਹਿਬ, ਇੱਕ ਦੱਸਿਓ, ਠੀਕ ਹੈ, ਉਹਨੇ ਕਿਹਾ ਨਾ ਕਿ ਇਹਦੇ ਤੇ ਕੀਤਾ ਗਿਆ ਸਾਰਾ ਕੁਝ, ਜੋ ਵੀ ਕੀਤਾ, ਜਿਹਨੇ ਵੀ ਕੀਤਾ, ਕੀ ਤੁਸੀਂ 24 ਘੰਟੇ ਬੀਤਣ ਤੋਂ ਬਾਅਦ ਵੀ ਕਿਸੇ ਤੇ ਪਰਚਾ ਦਰਜ ਕਰਾਇਆ ਜਾਂ ਕੁਝ ਇਦਾਂ ਦਾ ਕੁਝ ਕੀਤਾ?
ਸਾਡੇ ਵੱਲੋਂ ਮੈਂ ਦੱਸ ਦਵਾਂ ਕਿ ਰਿਕੁਐਸਟ ਕੰਪਲੇਂਟ ਚਲੀ ਗਈ ਹੈਗੀ, ਇਨਵੈਸਟੀਗੇਸ਼ਨ ਏਜੰਸੀ ਆਪਣਾ ਕੰਮ ਕਰ ਰਹੀ ਹੈਗੀ, ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ ਤੇ ਉਹ ਜਦੋਂ ਵੀ ਉਹ ਕਿਤੇ ਨਾ ਕਿਤੇ ਪਹੁੰਚਣਗੇ ਤਾਂ ਜ਼ਰੂਰ ਉਹਦਾ ਹੱਲ।
ਨਹੀਂ, ਕਿਸੇ ਬਾਈ ਨੇਮ ਕਿਸੇ ਦੇ ਨਾਮ ਕੀਤੀ ਹੈ ਜਾਂ ਕਿਸੇ ਦੇ ਬਾਈ ਨੇਮ ਕੀਤੀ?
ਹਾਂਜੀ। ਜੀ, ਬਾਈ ਨੇਮ, ਬਾਈ।
ਕਿੰਨੇ ਦੇ ਖਿਲਾਫ ਕੀਤੀ ਜੀ ਬਾਈ?
ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੰਸ ਸ਼ੁਰੂ ਹੋਈ ਆ, ਇੱਕ ਵੀ ਸ਼ਬਦ ਉਹਦਾ ਨਾਂ ਨਹੀਂ ਲਿਆ ਮੈਂ।
ਨਹੀਂ, ਜਦ ਕੰਪਲੇਂਟ ਕਰ
ਪਤਾ ਹੀ ਹੈ ਉਹਨਾਂ ਨੇ ਪਾਈ ਹੈ।
ਜੀ,
ਚਲੋ, ਪੁਲਿਸ 'ਚ ਤੁਸੀਂ ਕੰਪਲੇਂਟ ਕਰਕੇ ਤਾਂ ਬਾਈ ਨੇਮ
ਜੀ, ਬਾਈ ਨੇਮ ਹੋਈ ਹੈ ਬਿਕਰਮ ਮਜੀਠੀਆ ਜੀ ਦੇ ਖਿਲਾਫ।
ਕੀਤੀ ਕਿੱਥੇ ਹੈ ਜੀ?
ਨਹੀਂ।
ਕੀਤੀ ਕਿਹਨੂੰ ਹੈ?
ਪੁਲਿਸ ਪੁਲਿਸ।
ਇਹ ਡਾਕਟਰ ਸਾਹਿਬ, ਡਾਕਟਰ ਸਾਹਿਬ, ਇਹ ਪਰਸਨਲ ਫੋਟੋਆਂ ਨੇ, ਹੋ ਸਕਦਾ ਵੀ ਜਾਂ ਤੁਹਾਡੇ ਫੋਨ 'ਚ ਹੋਣਗੀਆਂ ਜਾਂ ਤੁਹਾਡੀ ਪਤਨੀ ਦੇ ਫੋਨ 'ਚ ਹੋਣਗੀਆਂ। ਇਹ ਲੀਕ ਕਿੱਧਰੋਂ ਹੋਈਆਂ ਹੋਣਗੀਆਂ ਫੋਟੋਆਂ?
ਚਲੋ, ਮੈਂ ਕਹੂੰਗਾ ਕਿ ਇਹ ਤਕਰੀਬਨ 8-10 ਸਾਲ ਪੁਰਾਣੀਆਂ ਹੈਗੀਆਂ ਇਹ ਜੀ, ਹੈ ਨਾ?
ਐਡਿਟ
ਦੋਸ਼ ਲਾ ਰਹੇ ਨਾ ਵੀ ਐਡਿਟ ਕੀਤੀਆਂ ਹੋਈਆਂ। ਇੱਕ ਪਾਸੇ ਤੁਸੀਂ ਕਹਿ ਰਹੇ ਮੋਬਾਈਲ 'ਚ ਹੋ ਸਕਦੀਆਂ ਨੇ, ਦੂਜੇ ਪਾਸੇ ਤੁਸੀਂ ਕਹਿ ਰਹੇ ਐਡਿਟ ਹੋ ਸਕਦੀਆਂ ਨੇ। ਦੋ ਚੀਜ਼ਾਂ ਹੋ ਗਈਆਂ ਜੀ।
ਨਹੀਂ ਨਹੀਂ, ਮੈਂ ਸਮਝ ਨਹੀਂ ਕੀ
ਸਰ, ਤੁਸੀਂ ਕਹਿੰਦੇ ਐਡਿਟ ਹੈਗੀਆਂ AI tools ਵਗੈਰਾ, ਲੇਕਿਨ ਇੱਕ ਕਿਨਾਰੇ ਤੁਸੀਂ ਕਹਿ ਰਹੇ ਹੋ ਕਿ 10 ਸਾਲ ਪੁਰਾਣੀਆਂ ਫੋਟੋ।
ਯਾ, ਠੀਕ ਹੈ। ਹਾਂਜੀ।
Is it possibility
ਇਹ ਮੇਰੀ ਐਕਸ ਵਾਈਫ ਦੀ ਸੀ, ਠੀਕ ਹੈ, ਉਹਨੂੰ ਮੋਡੀਫਾਈ ਕੀਤਾ, ਉਹ ਮੈਂ ਕਹਿ ਰਿਹਾ।
ਡਾਕਟਰ ਸਾਹਿਬ, ਡਿਵੋਰਸ ਕਦੋਂ ਹੋਇਆ ਸੀਗਾ ਤੁਹਾਡਾ?
ਚਲੋ, ਉਹ ਤਾਂ ਦੇਖੋ ਸਰ, ਆਪਾਂ ਉਹਦੇ ਗੱਲਾਂ 'ਚ ਨਹੀਂ ਜਾਣਾ।
ਡਾਕਟਰ ਸਾਹਿਬ,
ਤੁਸੀਂ ਇਸ ਤੋਂ ਪਹਿਲਾਂ ਇਹ ਜ਼ਿਕਰ ਹੋਇਆ ਹੀ ਨਹੀਂ, ਤੁਹਾਡੀਆਂ ਪਤਨੀਆਂ ਬਾਰੇ ਜ਼ਿਕਰ ਨਹੀਂ ਹੋਇਆ। ਤੁਸੀਂ ਇਹ ਕਲੀਅਰ ਕਰ ਦਿਓ ਵੀ ਡਿਵੋਰਸ ਕਦੋਂ ਹੋਇਆ ਜਾਂ ਤੁਹਾਡੇ ਵਿਆਹ ਕਿੰਨੇ ਹੋਏ?
ਡਿਵੋਰਸ ਮੇਰਾ, ਮੈਂ ਕਹੂੰਗਾ ਕਿ that's very very personal to me. ਜਦੋਂ ਤੁਸੀਂ ਕੁਐਸਚਨ ਪੁੱਛ ਰਹੇ ਹੋ ਤਾਂ ਤੁਹਾਡਾ ਕੋਈ ਹੱਕ ਨਹੀਂ ਹੈਗਾ ਕਿ ਇਹਦੇ ਬਾਰੇ।
ਡਾਕਟਰ ਸਾਹਿਬ, ਗੱਲ ਉਹ ਪਰਸਨਲ।